ਕਾਕਾ ਬੜੌਲ, ਸੁੱਖਾ ਬੜੌਲ ਬਾਈ ਜੀ, ਪੜੌਲ ਵਾਲਿਓ। ਬਿੱਲਾ ਬੜੌਲ, ਬਿੱਲਾ ਕਿੱਧਰ? ਵਾਹ ਜੀ ਵਾਹ। ਮਗਰ ਵੱਛਾ ਜਾਂਦਾ ਬਾਬਾ ਜੋਗੀ ਪੀਰ ਖਾਨਪੁਰ ਵਾਲਾ ਵੱਛਾ। ਤੇ ਪਰਲਾ ਵੱਛਾ ਗੁਰੀ ਜਸਪਾਲ ਬਾਂਗਰ, ਗੋਗੀ ਹਰਨਾਮਪੁਰਾ। ਪੂਰੇ ਨਾਮੀ ਜੁੱਟ ਮਿੱਤਰੋ ਪਹੁੰਚੇ ਨੇ ਖੇਡਦੇ। ਮੇਰਾ ਵੀ ਬਿੰਦਰ ਜੱਬੋ ਮਾਜਰਾ, ਬਾਬਾ ਜੋਗੀ ਪੀਰ ਵਾਲੇ ਵੀ, ਕਿਆ ਗੱਲ ਹੈ।
ਵੀਰ ਜੀ, ਰਾਮ।
ਪੰਜਾਬ ਦੇ ਵੱਖੋ ਵੱਖਰੇ
ਵੀਰ ਜੀ, ਮੈਂ ਕੱਲ੍ਹ ਨੂੰ ਆਊਂਗਾ, ਮੈਂ ਗਿਆ।
ਇੱਕ ਵਾਰੀ ਕੈਮਰਾ ਮਾਰ ਮੁੰਡਿਆ ਜੋਰੇ ਤੇ। ਉਹ ਜੋਰਾ ਸਿੱਧੂ ਜਾਂਦਾ, ਜੋਰਾ ਸਿੱਧੂ, ਪਿਸਟਲ ਗਰੁੱਪ ਮੁੰਡੇ ਦਾ ਬਾਈ ਜੀ। ਤੇ ਮਗਰੇ ਬਾਈ ਜੀ ਪੰਡਤ ਵੀ ਜਾ ਰਿਹਾ ਤੇ ਆ ਜਾਓ, ਰੈਲੀ ਵਾਲੇ ਵੀ ਆ ਗਏ ਆ ਮੇਰਾ ਵੀ। ਰੈਲੀ ਵਾਲੇ ਵੀ ਜਾਂਦੇ ਆ। ਆਨੰਦਪੁਰੀਆ ਪਰਮ ਵੀ ਆਨੰਦ ਮਾਣਦਾ ਖੇਡਦਾ, ਕੈਨੇਡਾ ਦੇ ਵਿੱਚ ਬੈਠਾ ਪਰਮ ਆਨੰਦ। ਲੈ ਜਾਓ ਮੇਰਾ ਵੀ, ਲੈ ਜਾਓ ਬਾਈ ਜੀ। ਤੇ ਨਾਲੇ ਕਾਲਾ ਮਜਾਲੀਆਂ, ਕੁਲਵਿੰਦਰ ਮਜਾਲੀਆਂ ਤੇ ਮਗਰੇ ਨੀਟਾ ਸਮਰਾਲਾ ਦੇ ਨਾਲ ਜਾਂਦਾ, ਨੀਟਾ ਸਮਰਾਲਾ ਲਈ ਜਾਂਦਾ। ਮਾਧੋਪੁਰੀਆ ਦਾ ਵੀ ਧੰਨਵਾਦ ਕਰਦਾ ਮੈਂ। ਵਾਹ ਜੀ ਵਾਹ। ਕਾਕਾ ਮਾਧੋਪੁਰੀਆ ਵੱਡੇ ਮਾਣ ਵੀ ਦਿੰਦਾ। ਤੇ ਕੱਲ੍ਹ ਸੋਨੀ ਵਿਛੌੜੀਆ ਵੀਰ ਸਾਡਾ ਲਾਈਨ ਤੇ ਜੁੜਿਆ ਹੋਇਆ ਗਾ, ਕਹਿੰਦਾ ਅਵਤਾਰ ਸਿਆਂ, ਖੇਡ ਕਰਾ ਲਓ ਕਿੰਨੀ ਮਰਜ਼ੀ, ਪਰ ਖੇਡ ਵੀਰੋ ਸਾਫ ਦੀ ਕਰਾਇਓ। ਕਹਿੰਦਾ ਦੇਖੋ, ਅਸੀਂ ਤਾਂ ਖੁਸ਼। ਭਰਾ ਦਾ ਵੀ ਧੰਨਵਾਦ। ਘੁਆਰਿਆ ਜਸਕਾਰੀਆਂ ਦਾ ਦਿਲਪ੍ਰੀਤ ਵੀਰੇ, ਕਿੱਦਾਂ ਲੱਗਿਆ ਵੇ ਮੇਲਾ ਅੱਜ? ਇਹ ਦਿਲਪ੍ਰੀਤ ਜਾਂਦਾ ਸਾਹ ਵਾਲੇ ਵਾਲਾ, ਦਿਲਪ੍ਰੀਤ ਦਾ ਬੜਾ ਜਾਂਦਾ ਹਰੇ ਢੋਲ ਦੇ ਵਿੱਚ। ਵਾਹ ਜੀ ਵਾਹ, ਚੋਟੀ ਦਾ ਘਾਟਾ ਜੁੱਟ ਜਾਂਦਾ ਜਸਕਰਨ ਘੁਆਰੇ ਦਾ, ਦਿਲਪ੍ਰੀਤ ਸਾਹ ਵਾਲੇ ਵਾਲਾ ਜਾਂਦਾ। ਵਾਹ ਜੀ ਵਾਹ।
ਪਰਚੀ ਕਿੱਥੇ ਆ? ਲਿਆ ਪਰਚੀ ਫੜ ਕੇ ਲਿਆ।
ਦੀ ਕਿਰਪਾ ਹੋ ਗਈ, ਮੈਂ ਦੂਜੇ ਤੀਜੇ ਦਿਨ ਮੈਨੂੰ ਪੈਰਾਂ ਭਾਰ ਖੜ੍ਹਾ ਕਰਕੇ ਦੇਖਣ ਲੱਗੇ ਵੀ। ਅੱਪ 23:40, 23 ਸੈਕਿੰਡ 40 ਪੁਆਇੰਟ।
ਉਹ ਸੱਸੇ ਨਾਲ, ਹਾਂ, ਸੱਸੇ ਨਾਲ।
ਵੀਰ ਮੇਰਾ ਸਾਹ ਵਾਲਾ, ਉਸ ਭਰਾ ਦਾ ਵੀ ਧੰਨਵਾਦ ਕਰਦਾ। ਅੱਜ ਕਟਵਾ 24 ਸੈਕਿੰਡ 50 ਪੁਆਇੰਟ ਬਾਈ ਜੀ, 24। ਮੁੰਡਿਆ USA ਵੱਲੋਂ, ਪਰਮ ਆਨੰਦਪੁਰ ਵੱਲੋਂ, ਜੱਗੂ ਆਨੰਦਪੁਰ ਵੱਲੋਂ। ਪ੍ਰਗਟ, ਕੀ ਹਾਲ ਆ ਭਰਾਵਾ ਤੇਰਾ? ਅੱਜ ਮਾਣ ਆ ਬੂਰ ਮਾਜਰੇ ਦੇ ਵਿੱਚ। ਸਮਨ ਬੰਗੇ, ਬੰਗਾ ਆਸਟ੍ਰੇਲੀਆ, ਬੰਗਾ, ਕਿਹੜੀਆਂ ਬੰਗਾ? ਵਾਹ ਜੀ ਵਾਹ।
ਕੁਰਲੀ, ਕੁਰਲੀ, ਕੁਰਲੀ ਛਿੰਦੀ ਬਾਬਾ ਜੀ।
ਬਾਈ ਇਹ ਲਾਸਟ ਸੀ। ਗੁਰੀ ਆ। ਲੋ ਗੁਰੀ, ਹੁਣ ਤੂੰ ਬੋਲਦੀ ਠੀਕ ਆ।
ਅੱਖਾਂ ਸਾਹਮਣੇ ਲੱਖਾਂ ਯਾਰ ਬਦਲ ਗਏ, ਵਕਤ ਬਦਲ ਗਿਆ ਮਿੱਤਰੋ। ਵਕਤ ਜਾਣਕਾਰੀ ਸਾਂਝੀ ਕਰਦਾ ਗਿੱਲ। ਗਿੱਲ ਹੋਰਾਂ ਨੇ ਬਾਈ ਜੀ ਸਮਾਂ ਲਾਤਾ ਜਿਹੜਾ 19:50 ਦਾ, ਪਹਿਲਾਂ 19:59 ਦਾ, 19:50 ਲੱਗ ਗਿਆ। 21:63, 21 ਸੈਕਿੰਡ 63।